ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮਹੱਲਾ ਪੰਜਵਾਂ। ਸੁਖ ਸਮੂਹਾ ਭੋਗ ਭੂਮ ਸਬਾਈ ਕੋ ਧਣੀ, ਨਾਨਕ ਹੱਬੋ ਰੋਗ ਮਿਰਤਕ ਨਾਮ ਵਿਹੂਣਿਆ। ਮਹੱਲਾ ਪੰਜਵਾਂ। ਹਿਖ ਸਕੂ ਤੂੰ ਆਹੇ ਪਛਾਣੂ ਭੀ ਹਿਕ ਕਰ, ਨਾਨਕ ਆਸੜੀ ਨਿਭਾਹੇ ਮਾਨੁਖ ਪਰਥਾਈ ਲਜੀਵ। ਦੋ ਪੌੜੀ। ਨਿਹਚਲ ਏਕ ਨਰਾਇਣੋ ਹਰ ਅਗੰਮ ਅਗਾਧਾ, ਨਿਹਚਲ ਨਾਮ ਨਿਧਾਨ ਹੈ ਜਿਸ ਸਿਮਰਤ ਹਰ ਲਾਧਾ। ਨਿਹਚਲ ਕੀਰਤਨ ਗੁਣ ਗੋਬਿੰਦ ਗੁਰਮੁਖ ਗਾਵਾਦਾ, ਸਚ ਧਰਮ ਤਪ ਨਿਹਚਲੋ ਦਿਨ ਰੈਨ ਅਰਾਧਾ। ਦਇਆ ਧਰਮ ਤਪ ਨਿਹਚਲੋ ਜਿਸ ਕਰਮ ਲਿਖਾਦਾ, ਨਿਹਚਲ ਮਸਤਕ ਲੇਖ ਲਿਖਿਆ ਸੋ ਟਲੈ ਨਾ ਟਲਾਦਾ। ਨਿਹਚਲ ਸੰਗਤ ਸਾਧ ਜਨ ਬਚਨ ਨਿਹਚਲ ਗੁਰ ਸਾਧਾ, ਜਿਨ ਕੋ ਪੂਰਬ ਲਿਖਿਆ ਤਿਨ ਸਦਾ ਸਦਾ ਅਰਾਧਾ। ਸ਼ਲੋਕ ਦੱਖਣੇ ਮਹੱਲਾ ਪੰਜਵਾਂ। ਜੋ ਡੁਬੰਦੋ ਆਪ ਸੋ ਤਰਾਏ ਕਿਨ ਖੇ, ਤਾਰੇਦੜੋ ਭੀ ਤਾਰ ਨਾਨਕ ਪਿਰ ਸਿਉ ਰਤਿਆ। ਮਹੱਲਾ ਪੰਜਵਾਂ। ਜਿਥੈ ਕੋਇ ਕਥਨ ਨਾਉ ਸੁਣੰਦੋ ਮਾ ਪਿਰੀ ਮੂੰਹ ਜਲਾਉ ਤਥ, ਨਾਨਕ ਪਿਰੀ ਪਸੰਦੋ ਹਰਿ ਥੀ ਓਸ। ਮਹੱਲਾ ਪੰਜਵਾਂ। ਮੇਰੀ ਮੇਰੀ ਕਿਆ ਕਰੈ ਪੁੱਤਰ ਕਲੱਤਰ ਸਨੇਹ, ਨਾਨਕ ਨਾਮ ਵਿਹੂਣੀਆਂ ਨੇ ਮੁਨਿਆਦੀ ਦੇਹ। ਪੌੜੀ। ਨੈਣੀ ਦੇਖੋ ਗੁਰ ਦਰਸਨੋ ਗੁਰ ਚਰਨੀ ਮੱਥਾ, ਪੈਰੀ ਮਾਰਗ ਗੁਰ ਚਲਦਾ ਪੱਖਾ ਫੇਰੀ ਹੱਥਾ। ਅਕਾਲ ਮੂਰਤ ਹਿਰਦੈ ਧਿਆਇਂਦਾ ਦਿਨ ਰੈਨ ਜਪੰਥਾ। ਮੈਂ ਛੱਡਿਆ ਸਗਲ ਪਾਇਨੋ ਭਰਵਾਸੈ ਗੁਰ ਸਮਰੱਥਾ। ਗੁਰ ਬਖਸਿਆ ਨਾਮ ਨਿਧਾਨ ਸਭੋ ਦੁਖ ਲੱਥਾ। ਭੋਗੋ ਭੁੰਚੋ ਭਾਈ ਹੋ ਪੱਲੇ ਨਾਮ ਗਥਾ। ਨਾਮ ਦਾਨ ਇਸਨਾਨ ਦ੍ਰਿੜ ਸਦਾ ਕਰੋ ਗੁਰ ਕਥਾ। ਸਹਿਜ ਸੁਭਾਇ ਪ੍ਰਭ ਪਾਇਆ ਜਮ ਕਾ ਭਉ ਲੱਥਾ। ਸ਼ਲੋਕ ਦੱਖਣੇ ਮਹੱਲਾ ਪੰਜਵਾਂ। ਲਕੜੀਆਂ ਪ੍ਰਿਅੰਨ ਬਿਖੰਦੀਆਂ ਨ ਤਿਪੀਆਂ, ਹੱਬ ਮਜਾਹੂੰ ਸੋ ਧਣੀ ਬਿਆ ਨ ਡਿਠੋ ਕੋਇ। ਮਹੱਲਾ ਪੰਜਵਾਂ। ਕਥੜੀਆਂ ਸੰਤਾ ਤੇ ਸੁਖਾਊ ਪੰਦੀਆਂ, ਨਾਨਕ ਲੱਦੜੀਆਂ ਤਿਨਾ ਜਿਨਾ ਭਾਗ ਮਥਾਹੜੈ। ਮਹੱਲਾ ਪੰਜਵਾਂ। ਡੂੰਗਰ ਜਲਾ ਥਲਾ ਭੂਮ ਬਨਾ ਫਲ ਕੰਦਰਾ, ਪਾਤਾਲਾ ਆਕਾਸ ਪੂਰਨ ਹੱਬ ਘਟਾ। ਨਾਨਕ ਪੇਖ ਜੀਉ ਏਕਤ ਸੂਤ ਪਰੋਤੀਆ। ਪੌੜੀ। ਹਰਿ ਜੀ ਮਾਤਾ ਹਰਿ ਜੀ ਪਿਤਾ ਹਰਿ ਜੀਉ ਪ੍ਰਿਤਪਾਲਕ, ਹਰਿ ਜੀ ਮੇਰੀ ਸਾਰ ਕਰੇ ਹਮ ਹਰਿ ਕੇ ਬਾਲਕ। ਸਹਿਜੇ ਸਹਿਜ ਖਿਲਾਇਂਦਾ ਨਹੀਂ ਕਰਦਾ ਆਲਕ, ਔਗੁਣ ਕੋ ਨਾ ਚਿਤਾਰਦਾ ਗਲ ਸੇਤੀ ਲਾਇਕ। ਮੋਹਿ ਮੰਗਾ ਸੋਈ ਦੇਵੰਦਾ ਹਰਿ ਪਿਤਾ ਸੁਖਦਾਇਕ। ਗਿਆਨ ਰਾਸ ਨਾਮ ਧਨ ਸਉਪਿਓਨ ਇਸ ਸੌਦੇ ਲਾਇਕ। ਸਾਂਝੀ ਗੁਰ ਨਾਲ ਬਹਾਲਿਆ ਸਰਬ ਸੁਖ ਪਾਇਕ। ਮੈਂ ਨਾਲੋ ਕਦੇ ਨ ਵਿਛੜੈ ਹਰਿ ਪਿਤਾ ਸਭਨਾ ਗੱਲਾਂ ਲਾਇਕ। ਸ਼ਲੋਕ ਦੱਖਣੇ ਮਹੱਲਾ ਪੰਜਵਾਂ। ਨਾਨਕ ਕੱਚੜਿਆਂ ਸਿਉ ਤੋੜ ਢੂੰਡ ਸੱਜਣ ਸੰਤ ਪੱਕਿਆਂ, ਓਇ ਜੀਵੰਦੇ ਵਿਛੜੈ ਓਇ ਮੋਇਆ ਨਾ ਜਾਈ ਛੋੜ। ਮਹੱਲਾ ਪੰਜਵਾਂ। ਨਾਨਕ ਬਿਜਲੀਆਂ ਚਮਕਨ ਘੁਰਨ ਘਟਾ ਅਤਿ ਕਾਲੀਆਂ, ਬਰਸਨ ਮੇਘ ਅਪਾਰ ਨਾਨਕ ਸੰਗਮ ਪਿਰੀ ਸੁਹੰਦੀਆਂ। ਮਹੱਲਾ ਪੰਜਵਾਂ।
ਜਲ ਥਲ ਨੀਰ ਭਰੇ ਸੀਤਲ ਪਵਨ ਝੁਲਾਰਦੇ। ਸੇਜੜੀਆਂ ਸੁਇਨ ਹੀਰੇ ਲਾਲ ਜੜੰਦੀਆਂ। ਸੁਪਰ ਕੱਪੜ ਭੋਗ ਨਾਨਕ ਪਿਰੀ ਵਿਹੂਣੀ ਤੱਤੀਆਂ। ਪਉੜੀ। ਕਾਰਨ ਕਰਤੈ ਜੋ ਕੀਆ ਸੋਈ ਹੈ ਕਰਣਾ। ਜੇ ਸੋ ਧਾਵੈ ਪ੍ਰਾਣੀਆ ਪਾਵੈ ਧੁਰ ਲਹਿਣਾ। ਬਿਨ ਕਰਮੈ ਕਿਛੂ ਨ ਲੱਭੀ ਜੇ ਫਿਰੈ ਸਭ ਧਰਣਾ। ਗੁਰ ਮਿਲ ਭਉ ਗੋਵਿੰਦ ਕਾ ਭੈ ਡਰ ਦੂਰ ਕਰਣਾ। ਭੈ ਤੇ ਬੈਰਾਗ ਉਪਜੈ ਹਰਿ ਖੋਜਤ ਫਿਰਣਾ। ਖੋਜਤ ਖੋਜਤ ਸਹਿਜ ਉਪਜਿਆ ਫਿਰ ਜਨਮ ਨ ਮਰਣਾ। ਹਿਆਏ ਕਮਾਏ ਧਿਆਇਆ ਪਾਇਆ ਸਦ ਸਰਣਾ। ਬੋਹਿਥ ਨਾਨਕ ਦੇਉ ਗੁਰ ਜਿਸ ਹਰਿ ਚੜ੍ਹਾਏ ਤਿਸ ਭਵਜਲ ਤਰਣਾ। ਸ਼ਲੋਕ ਮਹੱਲਾ ਪੰਜਵਾਂ। ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ। ਹੋ ਸਭਨਾ ਕੀ ਰੇਣੁਕਾ ਤੂੰ ਆਓ ਹਮਾਰੈ ਪਾਸ। ਮਹੱਲਾ ਪੰਜਵਾਂ। ਮੁਆ ਜੀਵੰਦਾ ਪੇਖ ਜੀਵੰਦੇ ਮਰ ਜਾਨ। ਜਿਨਾ ਮੁਹੱਬਤ ਏਕ ਸਿਉ ਤੇ ਮਾਨਸ ਪ੍ਰਧਾਨ। ਮਹੱਲਾ ਪੰਜਵਾਂ। ਜਿਸ ਮਨ ਵਸੈ ਪਾਰਬ੍ਰਹਮ ਨਿਕਟ ਨ ਆਵੈ ਪੀਰ। ਭੁਖ ਤਿਖ ਤਿਸ ਨ ਵਿਆਪਈ ਜਮ ਨੀ ਆਵੈ ਨੀਰ। ਪਉੜੀ। ਕੀਮਤ ਕਹਿ ਨ ਜਾਈਐ ਸਚ ਸਾਹ ਡੋਲੈ। ਸਿੱਧ ਸਾਧਕ ਗਿਆਨੀ ਧਿਆਨੀਆਂ ਕੌਣ ਤੁਧਨੋ ਤੋਲੈ। ਭੰਨਣ ਘੜਨ ਸਮਰੱਥ ਹੈ ਉਪਤ ਸਭ ਪਰਲੈ। ਕਰਨ ਕਾਰਨ ਸਮਰੱਥ ਹੈ ਘਟ ਘਟ ਸਭ ਬੋਲੈ। ਰਿਜਕ ਸੰਬਾਹੇ ਸਭ ਸੈ ਕਿਆ ਮਾਨਸ ਡੋਲੈ। ਗੈਰ ਗੰਭੀਰ ਥਾਉ ਤੂੰ ਗੁਣ ਗਿਆਨ ਅਮੋਲੈ। ਸੋਈ ਕੰਮ ਕਮਾਵਣਾ ਕੀਆ ਧੁਰ ਮੋਲੈ। ਤੁਧੋ ਬਾਹਰ ਕਿਛ ਨਹੀਂ ਨਾਨਕ ਗੁਣ ਬੋਲੈ। ਰਾਗ ਮਾਰੂ ਬਾਣੀ ਕਬੀਰ ਜੀਓ ਕੀ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਪਡੀਆ ਕਵਨ ਹੁਕਮਾ ਤੁਮ ਲਾਗੇ, ਬੂਡੋਗੇ ਪਰਵਾਰ ਸਗਲ ਸਿਉ ਰਾਮ ਨ ਜਪੋ ਭਾਗੇ। ਰਹਾਉ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।